ਇਹ ਆਪਾਂ ਪਿਛਲੇ 3 ਸਾਲ ਤੋਂ ਆਪਾਂ ਜੇ ਹਿਸਾਬ ਲਗਾਈਏ ਤਾਂ 30,000 ਤੋਂ ਪਲੱਸ ਲੋਕਾਂ ਦਾ ਆਪਾਂ ਹੁਣ ਤੱਕ ਨਸ਼ਾ ਛੁਡਾ ਚੁੱਕੇ ਹਾਂ।
30,000?
30,000 ਤੋਂ ਜ਼ਿਆਦਾ। ਤੋੜ ਤਕਲੀਫ ਦੀ ਮੇਰੀ ਪਹਿਲੇ ਦਿਨ ਤੋਂ ਜ਼ਿੰਮੇਵਾਰੀ ਹੈਗੀ, ਅਗਰ ਤੋੜ ਲੱਗਦੀ ਹੈ ਤਾਂ ਮੈਂ ਪੈਸੇ ਵਾਪਸ ਕਰੂੰਗਾ।
ਜੇ ਇੰਨੇ ਕੌਨਫੀਡੈਂਸ ਦੇ ਨਾਲ ਕਹਿ ਰਹੇ ਹੋ ਤੇ ਮਤਲਬ ਤੁਸੀਂ ਇਸ ਚੀਜ਼ ਦੀ ਗਾਰੰਟੀ ਦਿੰਦੇ ਹੋ ਕਿ ਜਿਹੜੇ ਬੰਦੇ ਨੂੰ ਅਸਰ ਨਹੀਂ ਹੁੰਦਾ, ਉਹਦਾ ਪੈਸਾ ਵੇਸਟ ਨਹੀਂ ਹੋਊਗਾ?
ਬਿਲਕੁਲ ਜੀ, ਬਿਲਕੁਲ।
ਤੇ ਕੀ ਇਹ ਦਵਾਈ ਉਹਨਾਂ ਲੋਕਾਂ ਤੇ ਵਰਕ ਕਰੂਗੀ ਜਿਹੜੇ 20-20 ਸਾਲ ਤੋਂ ਨਸ਼ਾ ਕਰ ਰਹੇ ਨੇ ਜਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਰ ਰਹੇ ਨੇ?
ਆਪਣੇ ਕੋਲ ਆਉਂਦੇ ਨੇ 30 30, 35 35 ਸਾਲ ਵਾਲੇ ਵੀ ਆਉਂਦੇ ਨੇ, 70 70 ਸਾਲ ਦੇ ਬਜ਼ੁਰਗ ਆਪਣੇ ਤੋਂ ਮੈਡੀਸਨ ਲੈ ਕੇ ਨਸ਼ਾ ਛੱਡ ਚੁੱਕੇ ਨੇਗੇ। ਜਿਹੜੇ 16 ਸਾਲ ਦੇ ਨਵੇਂ ਨਵੇਂ ਮੁੰਡੇ ਉੱਠੇ ਨੇਗੇ, ਉਹ ਕੈਪਸੂਲਾਂ ਤੇ ਲੱਗ ਜਾਂਦੇ ਨੇ।
16 ਸਾਲ ਦੇ ਮੁੰਡੇ ਵੀ ਤੁਹਾਨੂੰ ਫੋਨ ਕਰਦੇ ਨੇ?
ਮੇਰੇ ਕੋਲ 12 12, 13 13 ਸਾਲ ਦੇ ਬੱਚੇ ਵੀ ਮੈਡੀਸਨ ਲੈ ਕੇ ਗਏ ਨੇ ਜੀ।
ਫੋਨ ਕਰਕੇ ਤੁਹਾਨੂੰ ਦੱਸਦੇ ਨੇ ਆਪਣੀ
ਬਿਲਕੁਲ।
ਤੇ ਕੀ ਤੁਸੀਂ ਇਸ ਪ੍ਰਾਈਵੇਸੀ ਨੂੰ ਧਿਆਨ ਦੇ ਵਿੱਚ ਰੱਖਦੇ ਹੋ?
ਬਿਲਕੁਲ ਜੀ, ਦੇਖੋ, ਅਗਰ ਆਪਾਂ ਪ੍ਰਾਈਵੇਸੀ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਤਾਂ ਹੀ ਆਪਾਂ ਇੱਥੇ ਇਕੱਲੇ ਬੈਠੇ ਹਾਂ, ਨਹੀਂ ਤਾਂ ਆਪਾਂ ਲੋਕਾਂ ਵਾਂਗੂ ਲਿਆ ਕੇ ਲਾਈਨ ਲਾ ਲੈਂਦੇ ਜੀ। ਅਗਰ ਗੱਲ ਕਰੀਏ ਡੋਜ਼ ਦੀ ਤਾਂ ਨਸ਼ੇ ਦੀ ਡੋਜ਼ ਦੇ ਮੁਤਾਬਕ ਆਪਾਂ ਮੈਡੀਸਨ ਦਿੰਦੇ ਹਾਂ। ਕਿਸੇ ਨੂੰ ਪੰਜ ਪੁੜੀਆਂ ਦਿੰਦੇ ਹਾਂ ਤਿੰਨੋਂ ਟਾਈਮ ਦੀਆਂ, ਕਿਸੇ ਨੂੰ ਦੋ, ਕਿਸੇ ਨੂੰ ਚਾਰ, ਇਸ ਤਰੀਕੇ ਦੇ ਨਾਲ ਆਪਾਂ ਮੈਡੀਸਨ ਦਿੰਦੇ ਹਾਂ। ਜ਼ਰੂਰੀ ਨਹੀਂ ਹੈਗਾ ਤੁਸੀਂ ਫੋਨ ਕਰੋਗੇ ਤਾਂ ਤੁਹਾਨੂੰ ਦਵਾਈ ਲੈਣੀ ਪੈਣੀ ਹੈ। ਤੁਸੀਂ ਇੱਕ ਵਾਰ ਸਲਾਹ ਕਰਿਓ, ਅਗਰ ਤੁਹਾਨੂੰ ਮਨ ਬਣਦਾ ਹੈਗਾ ਤਾਂ ਮਨ ਬਣ ਕੇ ਤੁਸੀਂ ਦਵਾਈ ਲੈ ਕੇ ਭਾਵੇਂ ਮੰਗਵਾ ਲਿਓ, ਭਾਵੇਂ ਆ ਕੇ ਲੈ ਲਿਓ। ਆਪਣੀ ਜਿਹੜੀ ਮੈਡੀਸਨ ਹੈ, ਇਹ ਪ੍ਰੋਪਰ ਫਾਰਮੂਲੇਸ਼ਨ ਦੇ ਨਾਲ ਤਿਆਰ ਹੋਈ ਹੋਈ ਹੈਗੀ, ਠੀਕ ਹੈ। ਟੋਟਲ ਹੀ ਆਯੁਰਵੈਦਿਕ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਤੇ ਕੋਈ ਇਹਦੇ ਵਿੱਚ ਨਸ਼ਾ ਵੀ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਹਾਂ, ਇੱਕ ਨਸ਼ੇ ਤੋਂ ਛੱਡ ਕੇ ਆਪਾਂ ਦੂਜੀ ਚੀਜ਼ ਤੇ ਲੱਗ ਗਏ।
ਉਹਨਾਂ ਨੂੰ ਨਸ਼ਾ ਕਰਨ ਕਰਕੇ ਇੰਨੀ ਪ੍ਰੋਬਲਮ ਨਹੀਂ ਆਉਂਦੀ ਜਿੰਨਾ ਨਸ਼ਾ ਛੱਡਣ ਲੱਗੇ ਆਉਂਦੀ ਹੈ ਹਨਾ। ਸੋ ਕਿਉਂ ਕਿਉਂ ਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ ਜਿਹਨੂੰ ਉਹਨਾਂ ਨੂੰ ਲੱਗਦਾ ਹੈ ਕਿ ਇਹਨੂੰ ਨਾਰਮਲ ਲੈਣ ਵੀ ਜੇ ਨਸ਼ਾ ਛੱਡਣ ਲੱਗੇ ਆਹ ਪ੍ਰੋਬਲਮਸ ਆ ਰਹੀਆਂ ਨੇ ਤੇ ਇਹ ਨਾਰਮਲ ਨੇ?
ਬਹੁਤ ਸਾਰੇ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਤੋੜ ਲੱਗਦੀ ਹੈ। ਕਿਸੇ ਦੀ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ, ਕਿਸੇ ਦੇ ਨੱਕ ਦੇ ਵਿੱਚੋਂ ਪਾਣੀ ਆਉਂਦਾ, ਬਾਸੀਆਂ ਆਉਂਦੀਆਂ ਨੇ, ਛਿੱਕਾਂ ਲੱਗਦੀਆਂ ਨੇ, ਹੱਡ ਪੈਰ ਟੁੱਟਦੇ ਨੇ, ਬੁਖਾਰ ਚੜ੍ਹ ਜਾਂਦਾ ਹੈਗਾ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਠੀਕ ਹੈ। ਕਈਆਂ ਨੂੰ ਊਈਂ ਕੰਬਣੀ ਚੜ੍ਹਦੀ ਰਹਿੰਦੀ ਹੈਗੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਹੋਵੇ, ਠੀਕ ਹੈ, ਕੋਈ ਫੀਮ, ਭੁੱਕੀ, ਸਮੈਕ, ਹੈਰੋਇਨ, ਗਾਂਜਾ, ਕੋਈ ਬਾਹਰ ਚਰਸ ਹੋ ਗਈ, ਜਿਵੇਂ ਬਾਹਰ ਆਪਣੇ ਮੈਟਾਡੋਰ ਬਹੁਤ ਚੱਲਦੀ ਹੈਗੀ, ਉੱਦਾਂ ਕੋਈ ਜੀਭ ਵਾਲੀ ਗੋਲੀ, ਮਤਲਬ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ, ਇਹਦੇ ਨਾਲ ਛੱਡ ਸਕਦਾ, ਬਟ ਪਹਿਲਾਂ ਬੰਦੇ ਦਾ ਆਪਦਾ ਮਨ ਹੋਣਾ ਚਾਹੀਦਾ।
ਜੇ ਆਪਣੇ ਆਪ ਨੂੰ ਜਾਂ ਆਪਣੇ ਕਿਸੇ ਘਰ ਦੇ ਜੀ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੇ ਹੋ ਤੇ ਸਰਦਾਰ ਜੀ ਦੀ ਗੱਲ ਸੁਣ ਕੇ ਜਾਇਓ। ਹੁਣ ਤੱਕ ਬਹੁਤ ਸਾਰੇ ਘਰਾਂ ਦੇ ਵਿੱਚੋਂ ਨਸ਼ੇ ਨੂੰ ਫੜ ਕੇ ਬਾਹਰ ਕੱਢ ਚੁੱਕੇ ਨੇ ਤੇ ਹੁਣ ਤੱਕ ਬਹੁਤ ਸਾਰੇ ਨੌਜਵਾਨ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਨੇ ਉਹ ਨਸ਼ੇ ਤੋਂ ਦੂਰ ਹੋ ਗਏ ਨੇ। ਸਭ ਤੋਂ ਪਹਿਲਾਂ ਤਾਂ ਸੰਦੀਪ ਜੀ ਦਾ ਸ਼ੁਕਰਾਨਾ ਕਰਾਂਗੇ। ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ thank you ਕਿ ਤੁਸੀਂ ਇੰਨਾ ਸੋਹਣਾ ਕੰਮ ਕਰ ਰਹੇ ਹੋ।
ਜੀ ਜੀ।
ਮੈਨੂੰ ਇਹ ਜ਼ਰੂਰ ਦੱਸੋ ਕਿ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਨਾ ਕਿ ਬਹੁਤ ਸਾਰੇ ਨੌਜਵਾਨਾਂ ਦੇ ਘਰਾਂ ਦੇ ਵਿੱਚੋਂ ਜਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਨਸ਼ਾ ਖਤਮ ਹੋ ਚੁੱਕਿਆ ਹੈ। ਸੋ ਇਹ ਅੰਕੜਾ ਕਿੰਨਾ ਕੁ ਹੋਏਗਾ ਤੁਹਾਡੇ ਮੁਤਾਬਕ?
ਇਹ ਆਪਾਂ ਪਿਛਲੇ 3 ਸਾਲ ਤੋਂ ਆਪਾਂ ਜੇ ਹਿਸਾਬ ਲਗਾਈਏ ਤਾਂ 30,000 ਤੋਂ ਪਲੱਸ ਲੋਕਾਂ ਦਾ ਆਪਾਂ ਹੁਣ ਤੱਕ ਨਸ਼ਾ ਛੁਡਾ ਚੁੱਕੇ ਹਾਂ।
30,000?
30,000 ਤੋਂ ਜ਼ਿਆਦਾ।
ਮਤਲਬ 30,000 ਲੋਕਾਂ ਦਾ ਤੁਸੀਂ ਨਸ਼ਾ ਛੁਡਾਇਆ ਤੇ ਉਹਦੇ ਨਾਲ ਉਸਦੇ ਮਾਪੇ ਵੀ ਜੁੜੇ ਰਹਿੰਦੇ ਨੇ, ਭੈਣ ਭਰਾ ਜੁੜੇ ਰਹਿੰਦੇ ਨੇ ਲੋਕ, ਹਨਾ, ਉਹਦੇ ਬੱਚੇ ਜੁੜੇ ਹੁੰਦੇ ਨੇ। ਸੋ ਇਹ ਅੰਕੜਾ ਸਿਰਫ 30,000 ਦਾ ਨਹੀਂ ਹੋਇਆ, ਲੱਖਾਂ ਤੱਕ
ਲੱਖਾਂ ਤੱਕ ਜਾਏਗਾ, ਕਿਉਂਕਿ ਅੱਗੇ ਦੀ ਅੱਗੇ ਹੁਣ ਮੰਨ ਲਓ ਜਿਹੜਾ ਬੰਦਾ ਇੱਕ ਵਾਰ ਨਸ਼ਾ ਛੱਡ ਚੁੱਕਿਆ ਹੈਗਾ ਤਾਂ ਉਹਦਾ ਜਿਹੜਾ ਪਰਿਵਾਰ ਹੈ ਉਹ ਅੱਗੇ ਵੀ ਜ਼ਰੂਰ ਰੈਫਰ ਕਰਦਾ ਹੈਗਾ। ਠੀਕ ਹੈ, ਹੁਣ ਰੈਫਰ ਉਦੋਂ ਹੀ ਬੰਦਾ ਕਰਦਾ ਅਗਰ ਕੋਈ ਚੀਜ਼ ਅੱਛੀ ਹੈ, ਹਨਾ। ਹੁਣ ਮਾਰਕੀਟ ਦੇ ਵਿੱਚ ਅਗਰ ਗੱਲ ਕਰੀਏ, ਬਹੁਤ ਸਾਰੇ ਲੋਕ ਨੇ ਜਿਹੜੇ ਕਿ ਨਸ਼ਾ ਛੱਡਣ ਦੀ ਦਵਾਈ ਦੇਖੋ ਦੇਖੀ ਦੇ ਰਹੇ ਨੇ। ਹੁਣ ਜਿਵੇਂ ਕਿ ਆਪਣਾ ਇੰਡੀਆ ਜਿਹੜਾ ਸਭ ਤੋਂ ਪਹਿਲਾਂ ਕਾਪੀ ਦੇ ਵਿੱਚ ਮਸ਼ਹੂਰ ਹੈ, ਅਸਲੀ ਚੀਜ਼ ਬਾਅਦ ਚ ਆਉਂਦੀ ਹੈ, ਨਕਲੀ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ, ਹਨਾ। ਹੁਣ ਨਕਲੀ ਕਹਿਣ ਦਾ ਮਤਲਬ ਕੀ ਹੈ ਕਿ ਹੁਣ ਆਪਣੀ ਜਿਹੜੀ ਮੈਡੀਸਿਨ ਹੈ ਇਹ ਪ੍ਰੋਪਰ ਫਾਰਮੂਲੇਸ਼ਨ ਦੇ ਨਾਲ ਤਿਆਰ ਹੋਈ ਹੋਈ ਹੈਗੀ, ਠੀਕ ਹੈ, ਟੋਟਲ ਹੀ ਆਯੁਰਵੈਦਿਕ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਤੇ ਕੋਈ ਇਹਦੇ ਵਿੱਚ ਨਸ਼ਾ ਵੀ ਨਹੀਂ ਹੈਗਾ। ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਹਾਂ ਇੱਕ ਨਸ਼ੇ ਤੋਂ ਛੱਡ ਕੇ ਆਪਾਂ ਦੂਜੀ ਚੀਜ਼ ਤੇ ਲੱਗ ਗਏ। ਜਿਵੇਂ ਕਿ ਹੁਣ ਜੀਭ ਵਾਲੀ ਗੋਲੀ ਚੱਲਦੀ ਹੈ, ਹਨਾ, ਟਰਮਾਡੋਲ, ਟਪੈਂਟਾਡੋਲ, ਬਹੁਤ ਕੁਝ ਚੱਲੀ ਜਾਂਦਾ ਵੀ ਇੱਕ ਨਸ਼ੇ ਤੋਂ ਛੱਡ ਕੇ ਆਪਾਂ ਉਹਦਾ ਅਲਟਰਨੇਟ ਲੈ ਲਿਆ। ਤਾਂ ਆਪਣੀ ਮੈਡੀਸਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਹੈਗਾ, ਇਹਦੀ ਕੋਈ ਐਡਿਕਸ਼ਨ ਨਹੀਂ ਹੈਗੀ, ਟੋਟਲ ਹੀ ਆਯੁਰਵੇਦ ਹੈ। ਹਰ 4 ਦਿਨਾਂ ਦੇ ਬਾਅਦ ਮੈਡੀਸਨ ਹੈ ਜਿਹੜੀ ਆਪਣੀ ਘਟਦੀ ਰਹਿੰਦੀ ਹੈ। ਅਗਰ ਗੱਲ ਕਰਾਂ ਜੇ ਕਿਸੇ ਬੰਦੇ ਦਾ ਮਨ ਹੈਗਾ ਨਸ਼ਾ ਛੱਡਣ ਵਾਸਤੇ, ਸਭ ਤੋਂ ਪਹਿਲਾਂ ਮਨ ਚਾਹੀਦਾ ਹੈਗਾ। ਅਗਰ ਗੱਲ ਕਰੀਏ ਆਪਾਂ ਕਿਸੇ ਦਾ ਧੱਕੇ ਨਾਲ ਨਸ਼ਾ ਛਡਾ ਦਾਂਗੇ ਤਾਂ ਉਹ ਪੋਸੀਬਲ ਨਹੀਂ ਹੈਗਾ, ਕਿਉਂਕਿ ਮੈਡੀਸਿਨ ਹੈ ਜਿਹੜੀ, ਮੈਡੀਸਿਨ ਪ੍ਰੋਬਲਮ ਵਾਸਤੇ ਹੁੰਦੀ ਹੈ, ਨਾ ਕਿ ਕਿਸੇ ਦੀ ਹੈਬਿਟ ਚੇਂਜ ਕਰ ਸਕਦੀ ਹੈ। ਮਤਲਬ ਆਪਾਂ ਕਿਸੇ ਦੀ ਆਦਤ ਨਹੀਂ ਬਦਲ ਸਕਦੇ। ਹੁਣ ਮੰਨ ਲਓ ਜਿਹੜਾ ਬੰਦਾ ਨਸ਼ਾ ਸ਼ੁਰੂਆਤ ਕਰਦਾ ਹੈਗਾ, ਪਹਿਲਾਂ ਉਹ ਸ਼ੌਂਕ ਸ਼ੌਂਕ ਦੇ ਵਿੱਚ ਸ਼ੁਰੂ ਕਰਦਾ ਹੈਗਾ, ਉਸ ਤੋਂ ਬਾਅਦ ਉਹਦੀ ਮਜਬੂਰੀ ਬਣ ਜਾਂਦੀ ਹੈ, ਠੀਕ ਹੈ। ਉਹ ਜਦੋਂ ਮਜਬੂਰੀ ਬਣ ਜਾਂਦੀ ਹੈ, ਉਹ ਇੰਨਾ ਕੁ ਟੁੱਟ ਜਾਂਦਾ ਹੈਗਾ, ਪੈਸੇ ਵੱਲੋਂ ਵੀ ਟੁੱਟ ਚੁੱਕਿਆ ਹੁੰਦਾ ਹੈਗਾ ਤੇ ਆਪਣੀ ਰੈਪੂਟੇਸ਼ਨ ਵੀ ਖਤਮ ਕਰ ਲੈਂਦਾ ਹੈਗਾ। ਕਿਉਂਕਿ ਆਪਾਂ ਨੂੰ ਪਤਾ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਕੋਈ ਸਿੱਧੇ ਮੂੰਹ ਨਾਲ ਤਾਂ ਬੋਲਦਾ ਨਹੀਂ ਹੈਗਾ, ਮੂੰਹ ਲਾਉਂਦਾ ਹੀ ਨਹੀਂ ਹੈਗਾ, ਬੋਲਣਾ ਤਾਂ ਦੂਰ ਦੀ ਗੱਲ ਹੈ, ਆਪਣੇ ਘਰ ਦੇ ਨਹੀਂ ਬੁਲਾਉਂਦੇ ਹੈਗੇ।
ਆਪਣੇ ਘਰ ਦੇ ਨਹੀਂ
ਤਾਂ ਉਹ ਮਤਲਬ ਛੱਡਣਾ ਚਾਹੁੰਦਾ ਹੁੰਦਾ ਹੈਗਾ, ਇਹ ਨਹੀਂ ਹੈਗਾ ਕਿ ਹਾਂ ਬੰਦੇ ਨੂੰ ਸ਼ੌਂਕ ਹੁੰਦਾ ਵੀ ਹਾਂ ਵੀ ਮੈਨੂੰ ਮਰਨ ਦਾ ਚਾਅ ਹੈਗਾ, ਬੰਦਾ ਛੱਡਣਾ ਚਾਹੁੰਦਾ ਹੁੰਦਾ, ਬਟ ਉਹਦੀ ਮਜਬੂਰੀ ਇੰਨੀ ਬਣ ਚੁੱਕੀ ਹੁੰਦੀ ਹੈ, ਜਦੋਂ ਉਹ ਛੱਡਦਾ ਹੈਗਾ ਉਹਦਾ ਸਰੀਰ ਇੰਨਾ ਟੁੱਟਦਾ ਭੱਜਦਾ ਹੈਗਾ ਕਿ ਉਹ ਇਹ ਸੋਚਦਾ ਵੀ ਇਸ ਤੋਂ ਤਾਂ ਮੈਂ ਨਸ਼ਾ ਕਰਕੇ ਹੀ ਮਰ ਜਾ।
ਮੈਂ ਉਹੀ ਪੁੱਛਣ ਲੱਗੀ ਸੀ, ਜਿਵੇਂ ਸੰਦੀਪ ਜੀ, ਜਦੋਂ ਕੋਈ ਨਸ਼ਾ ਕਰਦਾ ਹੈ ਨਾ, ਉਹ ਮਨ ਬਣਾਉਂਦਾ ਕਿ ਮੈਂ ਨਸ਼ਾ ਛੱਡਣਾ ਹੈ, ਹਨਾ, ਤੇ ਜਿੱਥੇ ਤੱਕ ਮੈਂ ਸੁਣਿਆ ਹੈ, ਹਨਾ, ਵੀ ਉਹਨਾਂ ਨੂੰ ਨਸ਼ਾ ਕਰਨ ਕਰਕੇ ਇੰਨੀ ਪ੍ਰੋਬਲਮ ਨਹੀਂ ਆਉਂਦੀ ਜਿੰਨਾ ਨਸ਼ਾ ਛੱਡਣ ਲੱਗੇ ਆਉਂਦੀ ਹੈ, ਹਨਾ। ਸੋ ਕਿਉਂ ਕਿਉਂ ਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ ਜਿਹਨੂੰ ਉਹਨਾਂ ਨੂੰ ਲੱਗਦਾ ਹੈ ਕਿ ਇਹਨੂੰ ਨਾਰਮਲ ਲੈਣ ਵੀ ਜੇ ਨਸ਼ਾ ਛੱਡਣ ਲੱਗੇ ਆਹ ਪ੍ਰੋਬਲਮਸ ਆ ਰਹੀਆਂ ਨੇ ਤੇ ਇਹ ਨਾਰਮਲ ਨੇ?
ਦੇਖੋ, ਨਸ਼ਾ ਕੋਈ ਵੀ ਹੈ ਜੀ, ਜਦੋਂ ਇੱਕ ਵਾਰ ਆਪਾਂ ਸ਼ੁਰੂ ਕਰ ਲਿਆ, ਜਦੋਂ ਆਪਾਂ ਉਹਨੂੰ ਛੱਡਣਾ ਹੈਗਾ ਤਾਂ ਉਦੋਂ ਤੋੜ ਤਕਲੀਫ ਤਾਂ ਆਊਗੀ। ਹੁਣ ਬਹੁਤ ਸਾਰੇ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਤੋੜ ਲੱਗਦੀ ਹੈ, ਕਿਸੇ ਦੀ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ, ਕਿਸੇ ਦੇ ਨੱਕ ਦੇ ਵਿੱਚੋਂ ਪਾਣੀ ਆਉਂਦਾ, ਬਾਸੀਆਂ ਆਉਂਦੀਆਂ ਨੇ, ਛਿੱਕਾਂ ਲੱਗਦੀਆਂ ਨੇ, ਹੱਡ ਪੈਰ ਟੁੱਟਦੇ ਨੇ, ਬੁਖਾਰ ਚੜ ਜਾਂਦਾ ਹੈਗਾ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਠੀਕ ਹੈ। ਕਈਆਂ ਨੂੰ ਉਹੀ ਕੰਬਣੀ ਚੜ੍ਹਦੀ ਰਹਿੰਦੀ ਹੈਗੀ, ਤਾਂ ਇਹ ਤੋੜ ਦਾ ਹਿੱਸਾ ਹੈਗਾ। ਆਪਣੀ ਜਿਹੜੀ ਮੈਡੀਸਨ ਹੈ, ਜਿਵੇਂ ਪਹਿਲਾਂ ਗੱਲ ਕਰਕੇ ਹਟਿਆ, ਨਸ਼ਾ ਛੱਡਣ ਵਾਸਤੇ ਪਹਿਲਾਂ ਬੰਦੇ ਦਾ ਮਨ ਹੋਣਾ ਚਾਹੀਦਾ ਹੈਗਾ। ਜਦੋਂ ਮਨ ਬਣ ਗਿਆ, ਫਿਰ ਉਹ ਬੰਦੇ ਨੂੰ ਜਿਹੜੀ ਤੋੜ ਤਕਲੀਫ ਆਊਗੀ, ਉਹ ਤੋੜ ਤਕਲੀਫ ਵਾਸਤੇ ਮੈਡੀਸਨ ਹੁੰਦੀ ਹੈਗੀ।
ਅੱਛਾ, ਜਿੱਦਾਂ ਹੁਣ ਤੁਸੀਂ ਹਨਾ, ਬਹੁਤ ਸਾਰੇ ਲੋਕ ਇਹਦਾ ਯੂਜ਼ ਕਰ ਸਕਦੇ ਆ, ਇਹ ਪਾਰਟਿਕੂਲਰ ਕਿਸੇ ਇੱਕ ਡਰੱਗ ਦੇ ਲਈ ਬਣਿਆ ਹੋਇਆ ਜਾਂ ਕਿਹੋ ਜਿਹੇ ਵੀ ਨਸ਼ਾ ਹੋਵੇ?
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਹੋਵੇ, ਠੀਕ ਹੈ, ਕੋਈ ਫੀਮ, ਭੁੱਕੀ, ਸਮੈਕ, ਹੈਰੋਇਨ, ਗਾਂਜਾ, ਕੋਈ ਬਾਹਰ ਚਰਸ ਹੋ ਗਈ, ਜਿਵੇਂ ਬਾਹਰ ਆਪਣੇ ਮੈਟਾਡੋਲ ਬਹੁਤ ਚੱਲਦੀ ਹੈਗੀ, ਉੱਦਾਂ ਕੋਈ ਜੀਭ ਵਾਲੀ ਗੋਲੀ, ਮਤਲਬ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ ਇਹਦੇ ਨਾਲ ਛੱਡ ਸਕਦਾ, ਬਟ ਪਹਿਲਾਂ ਬੰਦੇ ਦਾ ਆਪਦਾ ਮਨ ਹੋਣਾ ਚਾਹੀਦਾ। ਮੈਂ ਬਾਰ-ਬਾਰ ਇਹੋ ਗੱਲ ਰਿਪੀਟ ਕਰੂੰਗਾ ਕਿ ਬੰਦੇ ਦਾ ਜਿੰਨਾ ਚਿਰ ਮਨ ਨਹੀਂ ਹੈਗਾ ਤਾਂ ਮੈਡੀਸਨ ਨਾ ਲਓ, ਕਿਉਂਕਿ ਅਸੀਂ ਵੀ ਜਿੰਨੇ ਵੀ ਆਪਣੇ ਟੈਲੀਕਾਲਰ ਰੱਖੇ ਹੋਏ ਨੇ ਕਿ ਉਹਨਾਂ ਸਾਰਿਆਂ ਨੂੰ ਇੱਕ ਚੀਜ਼ ਸਮਝਾਈ ਹੋਈ ਹੈ, ਜੇ ਕੋਈ ਬੰਦਾ ਕਹਿੰਦਾ ਵੀ ਹਾਂ ਸਾਨੂੰ ਦਵਾਈ ਭੇਜ ਦਿਓ, ਅਸੀਂ ਬੰਦੇ ਦਾ ਧੱਕੇ ਨਾਲ ਨਸ਼ਾ ਛਡਾਉਣਾ ਹੈਗਾ ਵੀ ਉਹਦੀ ਸਬਜ਼ੀ ਦੇ ਵਿੱਚ ਪਾ ਦਾਂਗੇ, ਤਾਂ ਆਪਾਂ ਮੈਡੀਸਨ ਹੀ ਨਹੀਂ ਭੇਜਦੇ ਹੈਗੇ, ਕਿਉਂਕਿ ਮੈਡੀਸਨ ਹੁੰਦੀ ਹੈਗੀ ਪ੍ਰੋਬਲਮ ਵਾਸਤੇ, ਇੱਕ ਬਿਮਾਰ ਬੰਦੇ ਵਾਸਤੇ। ਹੁਣ ਮੈਂ ਇੱਥੇ ਬਿਮਾਰ ਬੰਦਾ ਕਿਹਨੂੰ ਕਹਿਣਾ? ਹੁਣ ਮੰਨ ਲਓ ਜਿਹੜਾ ਬੰਦਾ ਨਸ਼ਾ ਕਰ ਰਿਹਾ ਹੈਗਾ, ਠੀਕ ਹੈ, ਕੋਈ ਫੀਮ ਖਾ ਰਿਹਾ, ਭੁੱਕੀ ਖਾ ਰਿਹਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰ ਸਕਦਾ, ਆਪਾਂ ਉਹਨੂੰ ਅਮਲੀ, ਸ਼ਰਾਬੀ ਜਾਂ ਨਸ਼ੇੜੀ ਬੋਲ ਸਕਦੇ ਹਾਂਗੇ। ਬਟ ਜਦੋਂ ਉਹ ਬੰਦਾ ਨਸ਼ਾ ਛੱਡਣ ਦੀ ਕੋਸ਼ਿਸ਼ ਕਰੂਗਾ ਤਾਂ ਉਹਦਾ ਸਰੀਰ ਟੁੱਟੂਗਾ, ਤਾਂ ਉਹ ਇੱਕ ਮਰੀਜ਼ ਬਣ ਜਾਊਗਾ। ਮੈਡੀਸਨ ਹੈ ਜਿਹੜੀ ਉਹ ਇੱਕ ਮਰੀਜ਼ ਬੰਦੇ ਵਾਸਤੇ ਹੈ, ਨਾ ਕਿ ਕਿਸੇ ਦੀ ਆਦਤ ਚੇਂਜ ਕਰਨ
ਜਿਵੇਂ ਹੁਣ ਜਿੱਦਾਂ ਕਿਸੇ ਦੀ ਵਾਈਫ ਚਾਹੁੰਦੀ ਕਿ ਮੇਰਾ ਹਸਬੰਡ ਨਸ਼ਾ ਛੱਡ ਦੇਵੇ, ਤੇ ਪਹਿਲਾਂ ਉਹਨੂੰ ਆਪਣੇ ਹਸਬੰਡ ਨੂੰ ਸਮਝਾਉਣਾ ਪਵੇਗਾ।
ਬਿਲਕੁਲ ਜੀ, ਦੇਖੋ ਜਿੰਨਾ ਚਿਰ ਬੰਦੇ ਦਾ ਮਨ ਨਹੀਂ ਮੰਨਦਾ ਹੈਗਾ ਜੀ, ਓਨਾ ਚਿਰ ਕੋਈ ਨਸ਼ਾ ਨਹੀਂ ਛੱਡਿਆ ਜਾ ਸਕਦਾ। ਬਹੁਤ ਸਾਰੇ ਲੋਕ ਦਾਅਵਾ ਕਰਦੇ ਨੇਗੇ ਕਿ ਹਾਂ ਤੁਸੀਂ ਸਾਡੀ ਦਵਾਈ ਖਾਓ, 15 ਦਿਨਾਂ ਬਾਅਦ ਬੰਦਾ ਨਸ਼ਾ ਛੱਡ ਜੂਗਾ ਜੀ। ਉਹ ਸਿਰਫ ਇੱਕ ਲੁੱਟਣ ਦਾ ਬਹਾਨਾ ਹੈਗਾ। ਆਪਾਂ ਨੂੰ ਵੀ ਪਤਾ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਬਟ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਚਲੋ ਆਪਣਾ ਧੀ ਪੁੱਤ ਤੋਂ ਆਪਾਂ ਦੁਖੀ ਹੋ ਕੇ ਆਪਾਂ ਮੰਗਵਾ ਲੈਂਦੇ ਹਾਂ, ਆਪਾਂ ਉਹ ਨਕਲੀ ਲੋਕਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਹੈਗੇ। ਕੋਈ 10 ਦਿਨ ਦੀ ਦਵਾਈ ਦਿੰਦਾ ਹੈ, ਕੋਈ ਕਹਿੰਦਾ 15 ਦਿਨ ਦਵਾਈ ਖਾਓ, ਕੋਈ 4 ਮਹੀਨੇ ਖਾਓ, ਤਾਂ ਉਹ ਇੱਕ ਸਿਰਫ ਪੈਸਾ ਇਕੱਠਾ ਕਰਨ ਵਾਲੀ ਚੀਜ਼ ਹੈਗੀ। ਆਪਾਂ ਮੈਡੀਸਿਨ ਉਹਨੂੰ ਦਿੰਦੇ ਆ ਜਿਹੜੇ ਬੰਦੇ ਦਾ ਮਨ ਹੈਗਾ। ਤੋੜ ਤਕਲੀਫ ਦੀ ਮੇਰੀ ਪਹਿਲੇ ਦਿਨ ਤੋਂ ਜ਼ਿੰਮੇਵਾਰੀ ਹੈਗੀ, ਅਗਰ ਤੋੜ ਲੱਗਦੀ ਹੈ ਤਾਂ ਮੈਂ ਪੈਸੇ ਵਾਪਸ ਕਰੂੰਗਾ। ਅਗਰ ਕਿਸੇ ਬੰਦੇ ਨੂੰ ਕੋਈ ਵਹਿਮ ਹੈਗਾ ਵੀ ਹਾਂ ਕਿ ਵੀ ਪਤਾ ਨਹੀਂ ਤੋੜ ਖਤਮ ਹੋਊ ਜਾਂ ਨਹੀਂ ਹੋਊਗੀ, ਮੈਂ ਉਹਨੂੰ ਸਿੱਧਾ ਕਹਿਣਾ ਗਾ ਕਿ ਤੁਸੀਂ ਸਵੇਰੇ ਆਓ ਸਾਡੇ ਕੋਲ, ਬਿਨਾਂ ਨਸ਼ਾ ਕੀਤੇ ਆ ਜਾਓ, ਘਰੋਂ ਰੋਟੀ ਖਾ ਕੇ ਆਓ, ਇੱਥੇ ਤੁਹਾਨੂੰ ਅਸੀਂ ਮੈਡੀਸਨ ਦੇਵਾਂਗੇ, ਪਹਿਲੀ ਡੋਜ਼ ਦੇ ਨਾਲ ਤੁਹਾਡੀ ਹੈ ਜਿਹੜੀ 90% ਤੱਕ ਤੋੜ ਹੈ ਜਿਹੜੀ ਖਤਮ ਹੋ ਜਾਊਗੀ।
ਮੈਂ ਇੰਨੇ ਕੌਨਫੀਡੈਂਸ ਦੇ ਨਾਲ ਕਿਸੇ ਨੂੰ ਅੱਜ ਤੱਕ ਬੋਲਦੇ ਨਹੀਂ ਦੇਖਿਆ। ਮੈਂ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਨੇ। ਜੇ ਇੰਨੇ ਕੌਨਫੀਡੈਂਸ ਦੇ ਨਾਲ ਕਹਿ ਰਹੇ ਹੋ ਤੇ ਮਤਲਬ ਤੁਸੀਂ ਇਸ ਚੀਜ਼ ਦੀ ਗਾਰੰਟੀ ਦਿੰਦੇ ਹੋ ਕਿ ਜਿਹੜੇ ਬੰਦੇ ਨੂੰ ਅਸਰ ਨਹੀਂ ਹੁੰਦਾ ਉਹਦਾ ਪੈਸਾ ਵੇਸਟ ਨਹੀਂ ਹੋਊਗਾ?
ਬਿਲਕੁਲ ਜੀ, ਬਿਲਕੁਲ। ਦੇਖੋ ਸਭ ਤੋਂ ਵੱਡੇ, ਹੁਣ ਮੈਂ ਤੁਹਾਨੂੰ ਇੱਕ ਚੀਜ਼ ਕਹਿ ਕੇ ਹਟਿਆ ਜੀ ਕਿ ਬੰਦਾ ਪਹਿਲਾਂ ਹੀ ਟੁੱਟਿਆ ਹੁੰਦਾ ਹੈਗਾ, ਠੀਕ ਹੈ। ਵੀ ਮੰਨ ਲਓ ਜਿਹੜਾ ਬੰਦਾ ਨਸ਼ਾ ਕਰਦਾ ਹੁੰਦਾ ਉਹਦੇ ਘਰ ਦੇ ਟੁੱਟੇ ਹੁੰਦੇ ਨੇਗੇ, ਕਿਉਂਕਿ ਪਹਿਲਾਂ ਪੈਸੇ ਦੀ ਬਰਬਾਦੀ ਵੀ ਹੈ, ਆਪਣੇ ਧੀ ਪੁੱਤ ਦਾ ਖਰਾਬ ਵੀ ਹੋਈ ਜਾਂਦਾ, ਜ਼ਿੰਦਗੀ ਖਰਾਬ ਹੋਈ ਜਾਂਦੀ ਹੈਗੀ। ਬਟ ਆਪਾਂ ਕਿਸੇ ਦੇ ਨਾਲ ਧੋਖਾਧੜੀ ਨਹੀਂ ਕਰਦੇ ਹੈਗੇ ਜੀ, ਕਿ ਬੰਦੇ ਦਾ ਮਨ ਹੈਗਾ, ਕਿਉਂਕਿ ਪਹਿਲਾਂ ਬੰਦਾ ਦੁਖੀ ਹੋਇਆ ਹੁੰਦਾ, ਆਪਾਂ ਦਵਾਈ ਦੇ ਦਾਂਗੇ, ਬੰਦੇ ਦਾ ਮਨ ਨਾ ਹੋਵੇ, ਉਹਦਾ ਫੇਰ ਪੈਸਾ ਖਰਾਬ ਹੈ।
ਤੁਸੀਂ ਮੈਨੂੰ ਇੱਕ ਹੋਰ ਚੀਜ਼ ਦੱਸੋ ਕਿ ਇੱਕ ਤਾਂ ਹੁੰਦਾ ਹੈ ਕਿ ਘੱਟ ਮਾਤਰਾ ਦੇ ਵਿੱਚ, ਇੱਕ ਹੁੰਦਾ ਵੱਧ ਮਾਤਰਾ ਦੇ ਵਿੱਚ, ਹਨਾ? ਤੇ ਕੀ ਇਹ ਦਵਾਈ ਉਹਨਾਂ ਲੋਕਾਂ ਤੇ ਵਰਕ ਕਰੂਗੀ ਜਿਹੜੇ 20-20 ਸਾਲ ਤੋਂ ਨਸ਼ਾ ਕਰ ਰਹੇ ਨੇ ਜਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਰ ਰਹੇ ਨੇ?
ਆਪਣੇ ਕੋਲ ਆਉਂਦੇ ਨੇ 30 30, 35 35 ਸਾਲ ਵਾਲੇ ਵੀ ਆਉਂਦੇ ਨੇ, 70 70 ਸਾਲ ਦੇ ਬਜ਼ੁਰਗ ਆਪਣੇ ਤੋਂ ਮੈਡੀਸਨ ਲੈ ਕੇ ਨਸ਼ਾ ਛੱਡ ਚੁੱਕੇ ਨੇਗੇ। ਕੋਈ ਫੀਮ ਖਾਂਦਾ ਹੈ, ਕੋਈ ਜੀਭ ਵਾਲੀ ਗੋਲੀ ਖਾਂਦਾ ਹੈ, ਕੋਈ ਭੁੱਕੀ ਖਾਂਦਾ, ਪਤਾ ਨਹੀਂ ਕੀ ਕੀ ਨਸ਼ੇ ਕਰੀ ਜਾਂਦਾ। ਹਰ ਇੱਕ ਨਸ਼ਾ ਆਪਾਂ ਛਡਾ ਚੁੱਕੇ ਹਾਂ। ਬਸ ਬਾਰ-ਬਾਰ ਮੈਂ ਇੱਕ ਗੱਲ ਰਿਪੀਟ ਕਰੂੰਗਾ, ਬੰਦੇ ਦਾ ਆਪਦਾ ਮਨ ਹੋਣਾ ਚਾਹੀਦਾ ਹੈਗਾ।
ਤੇ ਜਦੋਂ ਤੁਸੀਂ ਇਹ ਦਵਾਈ ਜਦੋਂ ਕੋਈ ਲੈਣ ਆਉਂਦਾ ਨਾ, ਜ਼ਿਆਦਾਤਰ ਤੁਹਾਡੇ ਕੋਲ ਕਿਹੋ ਜਿਹੇ ਨਸ਼ੇ ਵਾਲੇ ਆਉਂਦੇ ਨੇ ਜਾਂ ਕਿਹੋ ਜਿਹੇ ਮਤਲਬ ਜ਼ਿਆਦਾ ਯੂਜ਼ ਕਰਦੇ ਨੇ?
ਅਗਰ ਗੱਲ ਕਰਾਂ ਜੀ, ਜਿਹੜੇ ਹੁਣ ਜ਼ਿਆਦਾ ਏਜ ਦੇ ਨੇ, ਹਨਾ, ਮਗਰ 40 ਤੋਂ ਪਲੱਸ ਦੀ ਉਮਰ ਦੀ ਗੱਲ ਕਰੀਏ, ਉਹ ਜ਼ਿਆਦਾਤਰ ਫੀਮ, ਭੁੱਕੀ ਜਾਂ ਜੀਭ ਵਾਲੀ ਗੋਲੀ ਤੇ ਲੱਗੇ ਹੋਏ ਨੇ ਜਾਂ ਟਰਮਾਡੋਲ ਤੇ ਲੱਗੇ ਹੋਏ ਨੇ। ਜਿਵੇਂ ਆਪਣੀ ਯੰਗ ਜਨਰੇਸ਼ਨ ਲਾ ਲਓ ਵੀ ਜਿਹੜੇ 16 ਸਾਲ ਦੇ ਨਵੇਂ ਨਵੇਂ ਮੁੰਡੇ ਉੱਠੇ ਨੇਗੇ, ਉਹ ਕੈਪਸੂਲਾਂ ਤੇ ਲੱਗ ਜਾਂਦੇ ਨੇ।
16 ਸਾਲ ਦੇ ਮੁੰਡੇ ਵੀ ਤੁਹਾਨੂੰ ਫੋਨ ਕਰਦੇ ਨੇ?
ਮੇਰੇ ਕੋਲ 12 12, 13 13 ਸਾਲ ਦੇ ਬੱਚੇ ਵੀ ਮੈਡੀਸਨ ਲੈ ਕੇ ਗਏ ਨੇ ਜੀ।
ਫੋਨ ਕਰਕੇ ਤੁਹਾਨੂੰ ਦੱਸਦੇ ਨੇ ਆਪਣੀ?
ਬਿਲਕੁਲ। ਇੱਕ ਇਦਾਂ ਦਾ ਬੱਚਾ ਆਇਆ ਜੀ, 14 ਸਾਲ ਦੀ ਉਹਦੀ ਉਮਰ ਜੀ, ਤੇ ਉਹ 8 ਪ੍ਰੈਗੇ ਖਾ ਲੈਂਦਾ ਸੀ ਜੀ 300 mg ਤੇ।
ਤੇ ਉਹ ਹੁਣ ਛੱਡ ਚੁੱਕਿਆ?
ਉਹ ਛੱਡ ਚੁੱਕਿਆ।
ਛੱਡ ਚੁੱਕਿਆ ਹੈ। ਸੋ ਸਾਰੀਆਂ ਤੁਹਾਡੇ ਕੋਲ ਔਨ ਰਿਕਾਰਡ ਹੁੰਦੀਆਂ ਨੇ?
On record ਹੁੰਦੀਆਂ।
ਔਨ ਰਿਕਾਰਡ ਹੁੰਦੀਆਂ ਨੇ। ਅੱਛਾ, ਇੱਕ ਹੋਰ ਚੀਜ਼ ਦੱਸੋ ਕਿ ਇੱਕ ਹੁੰਦਾ ਨਾ ਕਿ ਜਦੋਂ ਅਸੀਂ ਚੀਜ਼ ਕਰਦੇ ਆ, ਨਸ਼ਾ ਕਰਦੇ ਆ ਨਾ, ਤੇ ਅਸੀਂ ਨਹੀਂ ਚਾਹੁੰਦੇ ਵੀ ਨਸ਼ਾ ਸਾਡੇ ਕਰਦੇ ਨੂੰ, ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰ ਨੂੰ ਪਤਾ ਹੋਵੇ ਵੀ ਅਸੀਂ ਨਸ਼ਾ ਕਰਦੇ ਆ ਨਾ। ਜਿਵੇਂ ਤੁਸੀਂ 14 ਸਾਲ ਦੇ ਬੱਚੇ ਦੀ ਐਗਜ਼ਾਮਪਲ ਦਿੱਤੀ ਹੈ, ਤੇ ਕੀ ਤੁਸੀਂ ਇਸ ਪ੍ਰਾਈਵੇਸੀ ਨੂੰ ਧਿਆਨ ਦੇ ਵਿੱਚ ਰੱਖਦੇ ਹੋ?
ਬਿਲਕੁਲ ਜੀ। ਦੇਖੋ, ਅਗਰ ਆਪਾਂ ਪ੍ਰਾਈਵੇਸੀ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ ਤਾਂ ਹੀ ਆਪਾਂ ਇੱਥੇ ਇਕੱਲੇ ਬੈਠੇ ਹਾਂ, ਨਹੀਂ ਤਾਂ ਆਪਾਂ ਲੋਕਾਂ ਵਾਂਗੂ ਲਿਆ ਕੇ ਲਾਈਨ ਲਾ ਲੈਂਦੇ ਜੀ। ਕਿਉਂਕਿ ਮਾਰਕੀਟ ਦੇ ਵਿੱਚ ਹਰ ਇੱਕ ਬੰਦੇ ਦਾ ਆਪਣਾ ਇੱਕ ਰੁਤਬਾ ਹੈ, ਆਪਣਾ ਸਟੇਟਸ ਹੈ। ਆਪਾਂ ਹਰੇਕ ਬੰਦੇ ਦੀ ਪ੍ਰਾਈਵੇਸੀ ਰੱਖਦੇ ਹਾਂ, ਕਿਸੇ ਦਾ ਆਪਾਂ ਡਾਟਾ ਲੀਕ ਨਹੀਂ ਕਰਦੇ ਹੈਗੇ ਜੀ।
ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਜਦੋਂ ਮੈਂ ਇਹਨਾਂ ਦੇ ਇੱਥੇ ਆਈ ਹਾਂ ਕਲੀਨਿਕ ਦੇ ਵਿੱਚ ਤੇ ਬਾਹਰ ਕਾਫੀ ਲੋਕ ਬੈਠੇ ਸੀ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਰਿਵਿਊ ਲੈ ਲਈਏ, ਤੇ ਉਹ ਰੈਡੀ ਸੀ ਕਿ ਠੀਕ ਆ, ਸਾਡਾ ਰਿਵਿਊ ਲੈ ਲਓ। ਪਰ ਇਹਨਾਂ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਇਹਨਾਂ ਦੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਨੂੰ ਪਤਾ ਲੱਗੇ ਵੀ ਇਹ ਦਵਾਈ ਖਾ ਕੇ ਨਸ਼ਾ ਛੱਡਿਆ ਇਹਨਾਂ ਨੇ। ਸੋ ਇੱਕ ਬਹੁਤ ਚੰਗਾ ਉਪਰਾਲਾ ਵੀ ਹੈ, ਕਿਉਂਕਿ ਜੇ ਇਹਨਾਂ ਨੇ ਸਿਰਫ ਬਿਜ਼ਨਸ ਕਰਨਾ ਹੁੰਦਾ ਤਾਂ ਤੁਸੀਂ ਸ਼ਾਇਦ ਉਹਨਾਂ ਤੋਂ ਵੀ ਬੁਲਵਾ ਲੈਂਦੇ, ਤੇ ਉਹ ਰੈਡੀ ਵੀ ਸੀ ਬੋਲਣ ਦੇ ਲਈ।
ਬਿਲਕੁਲ ਜੀ। ਬਿਲਕੁਲ ਬਿਲਕੁਲ। ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਹਾਂ ਅਸੀਂ, ਬਸ ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਆਪਣੇ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਸ਼ੁਰੂ ਕਰੋ ਵੀ ਜਿਹੜੇ ਬੰਦਿਆਂ ਨੇ ਨਸ਼ਾ ਛੱਡਣਾ ਹੈਗਾ, ਸਾਡੇ ਨਾਲ ਫੋਨ ਤੇ ਗੱਲ ਕਰਾਓ। ਅਗਰ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਏਰੀਆ ਦੇ ਵਿੱਚ ਆ ਕੇ ਕੈਂਪ ਲਗਾ ਕੇ ਉਹਨਾਂ ਨੂੰ ਆਪਾਂ ਸਮਝਾ ਸਕਦੇ ਹਾਂਗੇ।
ਤੇ ਇੱਕ ਵੀ ਇਹ ਵੀ ਹੈ ਨਾ ਵੀ ਹੁਣੀ ਕੋਈ ਮਾੜੀ ਵੀਡੀਓ ਪਾ ਦੋ, ਸਭ ਨੇ ਸ਼ੇਅਰ ਕਰਨਾ।
ਬਿਲਕੁਲ ਜੀ, ਬਿਲਕੁਲ। ਮਾੜੀ ਕਰ ਦੋ ਬਈ, ਇੱਕ ਚੀਜ਼ ਇਹ ਕਰ ਦੋ ਕਿ ਹਾਂ ਵੀ ਆਹ ਕੋਈ ਫਲਾਨੀ ਦਵਾਈ ਹੈਗੀ, ਇਹਨੂੰ ਪਾਣੀ ਦੇ ਵਿੱਚ ਪਾ ਕੇ ਪੀਓ ਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਣਾ ਕਿਹੜੇ ਵੇਲੇ ਨਸ਼ਾ ਛੱਡ ਗਿਆ। ਹੁਣ ਇੱਕ ਗੱਲ ਹੈਰਾਨੀ ਵਾਲੀ, ਮੰਨ ਲਓ ਕੋਈ ਵੀ ਮੈਡੀਸਨ ਇਹੋ ਜਿਹੀ ਕਿਹੜੀ ਬਣੀ ਹੈ ਜਿਹੜੀ ਬੰਦੇ ਦਾ ਹੱਥ ਫੜ ਕੇ ਰੱਖਦੇ ਜਾਂ ਬੰਦੇ ਦਾ ਮਨ ਤੇ ਕੰਟਰੋਲ ਕਰਦੇ। ਮਨ ਤੇ ਕੰਟਰੋਲ ਬੰਦੇ ਨੂੰ ਆਪ ਕਰਨਾ ਪੈਂਦਾ ਜੀ।
ਤੇ ਮਤਲਬ ਜਿਹੜੇ ਕਹਿੰਦੇ ਨੇ ਵੀ 15 ਦਿਨ ਦੇ ਵਿੱਚ, 10 ਦਿਨ ਦੇ ਵਿੱਚ ਚੀਜ਼ ਸਹੀ ਹੋ ਜਾਊਗੀ, ਉਹਨਾਂ ਤੋਂ ਬਚਣਾ ਚਾਹੀਦਾ?
ਬਿਲਕੁਲ ਬਚਣਾ ਚਾਹੀਦਾ ਜੀ। ਦੇਖੋ, ਮੈਂ ਤਾਂ ਸਿੱਧਾ ਕਹਿਣਾ, ਅਗਰ ਤੁਹਾਡੇ ਕੋਲ ਤੁਹਾਡਾ ਬੱਚਾ ਨਸ਼ਾ ਕਰਦਾ, ਉਹਦਾ ਮਨ ਨਹੀਂ ਹੈਗਾ ਨਸ਼ਾ ਛੱਡਣ ਦਾ, ਤੁਸੀਂ ਫਿਰ ਵੀ ਦਵਾਈ ਲੈਣੀ ਹੈ, ਮੈਂ ਕਹੂੰਗਾ ਦਵਾਈ ਲੈਣ ਦੇ ਨਾਲੋਂ ਤੁਸੀਂ ਕਿਸੇ ਉਹ ਪੈਸੇ ਨੂੰ ਚੰਗੀ ਜਗ੍ਹਾ ਦਾਨ ਕਰ ਦਿਓ।
ਹੋ ਸਕਦਾ ਉਹ ਦਾਨ ਕੀਤਾ, ਉਹ ਪਰਮਾਤਮਾ ਕਿਰਪਾ ਕਰੇ, ਹੋ ਸਕਦਾ ਉਹਦੇ ਪੁੱਤ ਨੂੰ ਸੁਮੱਤ ਬਖਸ਼ੇ।
ਸੰਦੀਪ ਜੀ, ਮੈਨੂੰ ਇੱਕ ਹੋਰ ਚੀਜ਼ ਦੱਸੋ ਕਿ ਜਦੋਂ ਤੁਹਾਡੇ ਕੋਲ ਮੁੰਡੇ ਆਉਂਦੇ ਨੇ ਹਨਾ, ਸੋ ਜ਼ਿਆਦਾਤਰ ਇਕੱਲੇ ਆਉਂਦੇ ਨੇ ਜਾਂ ਮਾਪੇ ਨਾਲ ਆਉਂਦੇ ਨੇ? ਜੇ ਆਉਂਦੇ ਨੇ ਤੇ ਉਹਨਾਂ ਦੇ ਬੋਲ ਕੀ ਹੁੰਦੇ?
ਇਕੱਲੇ ਵੀ ਆਉਂਦੇ ਆ, ਮਾਂ ਪਿਓ ਨਾਲ ਵੀ ਆਉਂਦੇ ਆ।
ਉਹਨਾਂ ਦੇ ਬੋਲ ਕੀ ਹੁੰਦੇ ਮਾਪੇ?
ਉਹਨਾਂ ਦੇ ਮਾਂ ਪਿਓ ਤਾਂ ਦੇਖੋ ਜੀ ਪਹਿਲਾਂ ਹੀ ਦੁਖੀ ਹੋਇਆ ਹੁੰਦਾ ਹੈਗਾ। ਉਹ ਇੱਕ ਗੱਲ ਕਹਿੰਦਾ ਵੀ ਦੇਖੋ, ਸਾਡਾ ਸਭ ਕੁਝ ਖਤਮ ਹੋ ਚੁੱਕਿਆ ਹੈਗਾ, ਅਸੀਂ ਆਖਰੀ ਉਮੀਦ ਤੇ ਆਏ ਹੈਗੇ। ਕਿਉਂਕਿ ਬਹੁਤ ਸਾਰੇ ਲੋਕ ਕੀ ਕਰਦੇ ਨੇ, ਸਸਤੇ ਦੇ ਚੱਕਰ ਦੇ ਵਿੱਚ, ਹਾਂ ਵੀ ਫਲਾਨਾ ਬੰਦਾ 500 ਦੀ ਦਵਾਈ ਦਿੰਦਾ, ਫਲਾਨਾ ਬੰਦਾ 1000 ਰੁਪਏ ਦੀ ਮੈਡੀਸਨ ਦਿੰਦਾ ਹੈਗਾ, ਤਾਂ ਆਪਾਂ ਉੱਥੋਂ ਲੈ ਕੇ ਅੱਕ ਚੁੱਕੇ ਹਾਂ। ਫਿਰ ਉਹਦੇ ਨਾਲ ਕੀ ਹੁੰਦਾ ਕਿ ਉਹ ਜਿਹੜੇ ਗਲਤ ਬੰਦੇ ਨੇਗੇ, ਉਹ ਗਲਤ ਬੰਦਿਆਂ ਕਰਕੇ ਇੱਕ ਸਹੀ ਮੈਡੀਸਨ ਤੇ ਵੀ ਲੋਕ ਸ਼ੱਕ ਕਰਨ ਲੱਗ ਜਾਂਦੇ ਨੇ।
ਤੇ ਹੁਣ ਚਲੋ ਆਪਾਂ ਹੁਣ ਦਵਾਈ ਤੇ ਆਉਂਦੇ ਆ। ਇਹਨੂੰ ਯੂਜ਼ ਕਿਵੇਂ ਕਰਨਾ, ਕਿਵੇਂ ਘਰੇ ਪਹੁੰਚ ਸਕਦਾ ਹੈ, ਕਿਵੇਂ ਲੋਕ ਤੁਹਾਡੇ ਨਾਲ ਮਿਲ ਸਕਦੇ ਨੇ, ਇਹ ਵੀ ਸਾਰੀ ਜਾਣਕਾਰੀ ਦਿਓ।
ਦੇਖੋ, ਜਿੱਦਾਂ ਕਿ ਇਹ ਬਾਕਸ ਹੈ ਜਿਹੜਾ ਆਪਣਾ ਰਿਵਾਈਵ ਡਾਈਟ ਦੇ ਨਾਮ ਤੋਂ ਹੈ, ਟੋਟਲੀ ਆਯੁਰਵੈਦਿਕ ਹੈ, ਸਾਈਡ ਇਫੈਕਟ ਇਹਦਾ ਕੋਈ ਨਹੀਂ, ਮੈਂ ਪਹਿਲਾਂ ਵੀ ਦੱਸਿਆ ਹੈਗਾ, ਤੇ ਕੋਈ ਇਹਦੇ ਵਿੱਚ ਨਸ਼ਾ ਨਹੀਂ ਹੈਗਾ। ਤੁਸੀਂ ਸਾਡੇ ਕੋਲ ਆ ਕੇ ਵੀ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋਗੇ ਤੇ ਤੁਸੀਂ ਕੋਰੀਅਰ ਵੀ ਕਰਵਾ ਸਕਦੇ ਹੋ। ਰਹੀ ਗੱਲ ਲੈਣੀ ਕਿਵੇਂ ਹੈ, ਇਹ ਦੁੱਧ, ਦਹੀਂ, ਲੱਸੀ ਦੇ ਨਾਲ ਆਪਾਂ ਮੈਡੀਸਨ ਲੈਣੀ ਹੈ। ਇਹਦੇ ਵਿੱਚ ਪਾਊਡਰ ਫਾਰਮ ਦੇ ਵਿੱਚ ਮੈਡੀਸਨ ਹੈ, ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਨਸ਼ਾ ਨਹੀਂ ਹੈਗਾ ਜੀ, ਠੀਕ ਹੈ। ਤੇ ਅਗਰ ਗੱਲ ਕਰੀਏ ਡੋਜ਼ ਦੀ, ਤਾਂ ਨਸ਼ੇ ਦੀ ਡੋਜ਼ ਦੇ ਮੁਤਾਬਕ ਆਪਾਂ ਮੈਡੀਸਨ ਦਿੰਦੇ ਹਾਂ। ਕਿਸੇ ਨੂੰ ਪੰਜ ਪੁੜੀਆਂ ਦਿੰਦੇ ਹਾਂ ਤਿੰਨੋਂ ਟਾਈਮ ਦੀਆਂ, ਕਿਸੇ ਨੂੰ ਦੋ, ਕਿਸੇ ਨੂੰ ਚਾਰ, ਇਸ ਤਰੀਕੇ ਦੇ ਨਾਲ ਆਪਾਂ ਮੈਡੀਸਨ ਦਿੰਦੇ ਹਾਂ।
ਇੱਕ ਹੋਰ ਚੀਜ਼ ਦੱਸੋ ਕਿ ਸਮਝ ਲਓ ਤੁਹਾਡੇ ਕੋਲ ਕੋਈ ਦਵਾਈ ਲੈ ਕੇ ਚਲਾ ਗਿਆ ਹਨਾ, ਹੁਣ ਇਹ ਇੱਕ ਬਾਕਸ ਦੇ ਵਿੱਚ ਕਿੰਨੇ ਮੰਥ?
ਇੱਕ ਬਾਕਸ ਦੇ ਵਿੱਚ 40 ਪਾਊਚ ਹੁੰਦੇ ਨੇ। ਜਿਵੇਂ ਕਿ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਬੰਦੇ ਦੀ ਡੋਜ਼ ਦੇ ਮੁਤਾਬਕ ਇਹਨੇ ਦਿਨ ਚੱਲਣਾ ਹੈਗਾ।
ਮਤਲਬ ਸਮਝ ਲਓ ਆਪਾਂ ਐਗਜ਼ਾਮਪਲ ਲੈ ਲੈਂ ਕਿ 40 ਦਿਨ ਦੀ ਦਵਾਈ ਤੁਸੀਂ ਦੇ ਦਿੱਤੀ।
ਜੀ, 40 ਦਿਨ ਦੀ ਨਹੀਂ ਜੀ। ਦੇਖੋ, ਮੰਨ ਕੇ ਚਲੋ ਕਿ ਜਿਹੜਾ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਮੰਨ ਲਓ ਕੋਈ ਬੰਦਾ 1 ਕਿਲੋ ਭੁੱਕੀ ਖਾਂਦਾ ਹੈਗਾ, ਠੀਕ ਹੈ ਜੀ, ਤਾਂ ਉਹ 1 ਕਿਲੋ ਬੰਦਾ ਜਿਹੜਾ ਭੁੱਕੀ ਖਾਂਦਾ, ਉਹਨੂੰ ਆਪਾਂ 40 ਦਿਨ ਦਾ ਕੋਰਸ ਦੇਵਾਂਗੇ। 40 ਦਿਨ ਦੇ ਵਿੱਚ ਆਪਣੇ ਇਹ 6 ਬਾਕਸ ਲੱਗ ਜਾਣਗੇ।
6 ਬਾਕਸ ਲੱਗ ਜਾਣੇ ਆ।
ਵੀ ਮੰਨ ਕੇ ਚੱਲੋ, ਮੰਨ ਲਓ 12,000 ਦਾ ਖਰਚਾ ਆਇਆ, 40 ਦਿਨਾਂ ਦੇ ਵਿੱਚ ਉਹ 12 ਤੋਂ 15,000 ਦੀ ਭੁੱਕੀ ਵੀ ਖਾ ਜਾਂਦਾ। ਵੀ ਜਿੰਨਾ ਕੁ ਬੰਦਾ ਨਸ਼ਾ ਕਰਦਾ, ਓਨੇ ਕੁ ਦਾ ਹੀ ਕੋਰਸ ਦਾ ਆਪਣਾ ਖਤਮ ਹੋ ਜਾਂਦਾ।
ਮੇਰੀ ਜਿਹੜੀ ਗੱਲ ਇਹ ਹੈ ਵੀ ਸਮਝ ਲਓ ਕਿ 40 ਦਿਨ ਦਾ ਇੱਕ ਬੰਦੇ ਦਾ ਕੋਰਸ ਚੱਲਦਾ ਪਿਆ ਨਾ, ਤੁਹਾਡੇ ਕੋਲ ਬੰਦਾ ਪਹਿਲੇ ਦਿਨ ਆਇਆ, ਮੈਡੀਸਿਨ ਲੈ ਕੇ ਚਲਾ ਗਿਆ, ਤੇ ਕੀ ਉਹ 40 ਦਿਨਾਂ ਦੇ ਵਿੱਚ ਤੁਹਾਡੇ ਨਾਲ ਉਹ ਸੰਪਰਕ ਕਰ ਸਕਦਾ? ਕੀ ਤੁਸੀਂ ਉਹਦੇ ਕੰਟੈਕਟ ਦੇ ਵਿੱਚ ਰਹਿੰਦੇ ਹੋ?
ਬਿਲਕੁਲ ਕਰ ਸਕਦਾ ਜੀ। ਬਾਕੀ ਜਿਹਦੇ ਵੀ ਆਪਣੇ ਕੋਲ ਮੈਡੀਸਨ ਲੈ ਕੇ ਜਾਂਦਾ ਹੈਗਾ, ਤਾਂ ਆਪਣਾ ਸਟਾਫ ਹੈ ਜਿਹੜਾ, ਉਹਨਾਂ ਨੂੰ ਡੇਲੀ ਕਾਲ ਕਰਦਾ ਹੈਗਾ। ਇੱਕ ਬੰਦੇ ਡਿਊਟੀ ਰੱਖੇ ਵੀ ਜਿਹੜਾ ਬੰਦਾ ਕੱਲ ਮੈਡੀਸਨ ਲੈ ਕੇ ਗਿਆ, ਉਹਨੂੰ ਕਾਲ ਕਰਕੇ ਪੁੱਛਣਾ ਵੀ ਮੈਡੀਸਨ ਸ਼ੁਰੂ ਕਰਤੀ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਹੈਗੀ। ਅਗਰ ਕੁਝ ਨਹੀਂ ਸਮਝ ਲੱਗਿਆ ਤਾਂ ਅਸੀਂ ਦੱਸ ਦਿੰਦੇ ਹਾਂ।
ਮਤਲਬ ਤੁਹਾਡੇ ਉਹ ਕੰਟੈਕਟ ਦੇ ਵਿੱਚ ਰਹਿ ਸਕਦਾ ਹੈ ਜੇ ਜੋ ਕੋਈ ਵੀ ਜਾਣਕਾਰੀ ਲੈਣੀ ਹੈ, ਵੀ ਐਵੇਂ ਨਹੀਂ ਵੀ ਦਵਾਈ ਲੈ ਗਏ ਤੇ ਬਸ ਛੱਡਤਾ ਉਹਨਾਂ ਨੂੰ।
Contact ਦੇ ਵਿੱਚ ਰਹਿੰਦਾ, ਬਿਲਕੁਲ। ਜ਼ਰੂਰੀ ਨਹੀਂ ਹੈਗਾ ਤੁਸੀਂ ਫੋਨ ਕਰੋਗੇ ਤਾਂ ਤੁਹਾਨੂੰ ਦਵਾਈ ਲੈਣੀ ਪੈਣੀ ਹੈ। ਤੁਸੀਂ ਇੱਕ ਵਾਰ ਸਲਾਹ ਕਰਿਓ, ਅਗਰ ਤੁਹਾਨੂੰ ਮਨ ਬਣਦਾ ਹੈਗਾ ਤਾਂ ਮਨ ਬੰਨ੍ਹ ਕੇ ਤੁਸੀਂ ਦਵਾਈ ਲੈ ਕੇ ਭਾਵੇਂ ਮੰਗਵਾ ਲਿਓ, ਭਾਵੇਂ ਆ ਕੇ ਲੈ ਜਾਓ।
ਜੀ ਬਿਲਕੁਲ। ਸੋ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਅਸੀਂ ਗੱਲ ਕਹੀ ਕਿ ਮਾੜੀ ਵੀਡੀਓ ਜੇਕਰ ਕਿਸੇ ਦੇ ਸਾਹਮਣੇ ਆ ਜਾਂਦਾ ਹੈ ਤੇ ਲੋਕ ਧੜਾ ਧੜ ਸ਼ੇਅਰ ਕਰਦੇ ਨੇ ਹਨਾ, ਕਮੈਂਟ ਕਰਦੇ ਨੇ। ਸੋ ਜੇਕਰ ਚੰਗਾ ਚੀਜ਼ ਕੋਈ ਕਰ ਰਿਹਾ, ਚੰਗਾ ਉਪਰਾਲਾ ਜੇਕਰ ਕੋਈ ਕਰ ਰਿਹਾ ਹੈ, ਤੇ ਮੈਨੂੰ ਲੱਗਦਾ ਕਿ ਉਹਨੂੰ ਵੀ ਸ਼ੇਅਰ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਸ਼ਾ ਨਹੀਂ ਕਰਦਾ ਤੇ ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰ ਰਿਹਾ, ਖੁਸ਼ਕਿਸਮਤ ਹੋ ਤੁਸੀਂ। ਪਰ ਤੁਹਾਡੇ ਇੱਕ ਸ਼ੇਅਰ ਦੇ ਨਾਲ ਕੋਈ ਹੋਰ ਵੀ ਘਰ ਦੇ ਵਿੱਚ ਜਿਹੜਾ ਹੈ ਖੁਸ਼ੀਆਂ ਆ ਸਕਦੀਆਂ ਨੇ। ਸੋ ਇਸ ਨੂੰ ਬਿਲਕੁਲ ਸ਼ੇਅਰ ਕਰਨਾ ਨਾ ਭੁੱਲਣਾ।